ਸਿੰਘ, ਵਾਸੀ ਬੇਰੀਆਂ ਮੁਹੱਲਾ, ਗੁਰਦਾਸਪੁਰ। ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸਾਦ, ਵਾਸੀ ਜੀਟੀ ਰੋਡ, ਮਹਿੰਦਰਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ 7/3/23 ਨੂੰ 1.5 ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ 7/3/23 ਨੂੰ 1.5 ਲੱਖ ਰੁਪਇਆ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿਤਸਰ ਦੇ ਵਿੱਚ ਪੈਸ਼ਨ ਓਵਰਸੀਜ਼, ਅਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ। ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਵਾਉਂਦੇ ਰਿਹਾ, ਕਦੇ 4 ਲੱਖ, ਕਦੇ 5 ਲੱਖ ਅਤੇ ਔਰ ਕੁਝ ਗੂਗਲ ਪੇ। ਇਹ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ। ਜਦੋਂ ਉਹਨਾਂ ਨੂੰ ਉੱਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਅਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ 21 ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਅਤੇ ਇਹਨਾਂ ਨੂੰ ਸ਼ਨੀਵਾਰ ਤੇ ਇਹਨਾਂ ਨੂੰ ਭੇਜਿਆ ਇੱਥੋਂ। ਅਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਹੁਣ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਅਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ। ਜਦ ਕਿ ਇਹਨਾਂ
ਕਿੰਨੇ ਪੈਸੇ ਲਏ ਗਏ ਤੁਹਾਡੇ ਕੋਲ?
ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 2.5 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ, ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ।
ਸਰ, ਟਿਕਟ ਛੱਡੋ, ਟਿਕਟ ਤੇ ਛੱਡੋ, ਆਹ 4 ਲੱਖ ਦੇ ਇੱਕ ਰਸੀਦ ਕੱਢੀ ਪੈਸ਼ਨ ਓਵਰਸੀਜ਼, ਆਹ ਦੇਖੋ ਜੀ, 5 ਲੱਖ ਦੀ ਕੱਟੀ ਹੈ ਜੀ, ਠੀਕ ਹੈ ਜੀ, 4.5 ਲੱਖ ਦੀ ਕੱਟੀ ਹੈ ਜੀ, ਠੀਕ ਆ, 5 ਲੱਖ ਦੀ ਕੱਟੀ ਹੈ ਜੀ। ਇਹ ਤਾਂ ਹੋ ਗਈ ਸਰ ਰਸੀਦਾਂ। ਇਹ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ, ਅਰਜੁਨ ਰਾਮਪਾਲ, ਔਨ ਰਿਕਾਰਡ ਆਪਾਂ ਗੱਲ ਕਰਾਂਗੇ, ਆਪਾਂ ਦੂਜੀ ਗੱਲ ਨਹੀਂ ਕਰਾਂਗੇ। 14,000 ਗੂਗਲ ਪੇ ਹੋਏ ਜੀ, ਵੇਖੋ ਜੀ, ਠੀਕ ਆ, 37,000 ਇੱਕ ਹੋਏ ਜੀ, ਰੋਹਿਤ ਸ਼ਰਮਾ ਦੀ ਵਾਈਫ ਦੇ ਨਾਂ ਤੇ, ਜੋ ਸਾਡੇ ਨਾਲ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ, ਠੀਕ ਆ। ਬਾਕੀ ਸਾਰੇ ਸਟੇਟਮੈਂਟ ਸਾਡੇ ਕੋਲ ਨਾਲ ਹੈ ਜੀ। 22 ਲੱਖ ਰੁਪਏ ਦਿੱਤਾ ਜੀ। ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੇ ਨੂੰਹ ਭੇਜੀ ਆ, ਅਸੀਂ ਮਤਲਬ ਕੋਈ
ਕੱਲ੍ਹ ਥਾਣਾ ਸਿਟੀ ਗੁਰਦਾਸਪੁਰ ਵਿੱਚ ਇੱਕ FIR ਦਰਜ ਕੀਤੀ ਗਈ ਹੈ, ਜੋ ਕਿ ਮੇਰੇ ਔਰ ਅਰਜੁਨ ਸ਼ਰਮਾ, ਡਾਇਰੈਕਟਰ ਪੈਸ਼ਨ ਓਵਰਸੀਜ਼ ਦੇ ਖਿਲਾਫ ਕੀਤੀ ਗਈ ਹੈ, ਜਿਸ ਵਿੱਚ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਨੇ ਕਿ ਅਸੀਂ ਇੰਦਰਬੀਰ ਸਿੰਘ ਔਰ ਅਵਨੀਸ਼ ਕੌਰ ਨੂੰ ਯੂਕੇ ਭੇਜਣ ਦੇ ਨਾਮ ਤੇ 22 ਲੱਖ ਰੁਪਏ ਦੀ ਠੱਗੀ ਕੀਤੀ ਹੈ, ਜਦ ਕਿ ਇਹ ਇਲਜ਼ਾਮ ਜੋ ਸਾਡੇ ਤੇ ਲਗਾਏ ਗਏ ਹਨ, ਇਹ ਸਰਾਸਰ ਬੇਬੁਨਿਆਦ ਨੇ।
ਇਹਨਾਂ ਦਾ ਸਰ ਅਸੀਂ 3 ਸਾਲ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀਗਾ ਔਰ 2 ਸਾਲ ਪਹਿਲਾਂ ਇਹ ਦੋਨੋਂ ਹਸਬੰਡ ਵਾਈਫ ਯੂਕੇ ਜਾ ਚੁੱਕੇ ਨੇ ਔਰ ਇਸ ਟਾਈਮ ਯੂਕੇ ਵਿੱਚ ਹੀ ਰਹਿ ਰਹੇ ਨੇ। ਸਰ, ਜਦੋਂ ਅਸੀਂ ਇਹਨਾਂ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀ, ਅਸੀਂ ਯੂਕੇ ਤੋਂ ਕਿਸੇ ਕੰਪਨੀ ਤੋਂ ਕੋਸ ਲੈਟਰ ਮੰਗਵਾਇਆ ਸੀਗਾ, ਜੋ ਕਿ ਬਿਲਕੁਲ ਜੈਨੂਅਨ ਸੀ, ਜਿਸ ਨੂੰ ਬਿਲਕੁਲ ਸਹੀ ਤਰੀਕੇ ਨਾਲ ਚੈੱਕ ਕਰਨ ਦੇ ਬਾਅਦ ਅੰਬੈਸੀ ਨੇ ਇਹਨਾਂ ਨੂੰ ਵਰਕ ਪਰਮਿਟ ਦਿੱਤਾ ਸੀਗਾ 3 ਸਾਲ ਦਾ। ਪਰ ਜਦੋਂ ਇਹ ਉੱਥੇ ਇੰਗਲੈਂਡ ਪਹੁੰਚੇ ਤਾਂ ਇੰਗਲੈਂਡ ਦੀ ਗੌਰਮੈਂਟ ਨੇ ਕੁਝ ਰੂਲ ਚੇਂਜ ਕਰਦੇ ਹੋਏ ਕੁਝ ਜੋ ਕਿ ਕੰਪਨੀਆਂ ਉੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ। ਜਿਸ ਦੇ ਬਾਅਦ ਜਦੋਂ ਅਵਨੀਸ਼ ਕੌਰ ਉੱਥੇ ਪਹੁੰਚੀ ਤਾਂ ਉਹ ਕੰਪਨੀ ਸੀ ਜੋ ਉਹ ਉੱਥੋਂ ਆਪਣਾ ਕਾਰੋਬਾਰ ਬੰਦ ਕਰਕੇ ਜਾ ਚੁੱਕੀ ਸੀ। ਸਰ, ਇਹਦੇ ਵਿੱਚ ਸਾਡਾ ਕੀ ਕਸੂਰ ਸੀਗਾ? ਅਸੀਂ ਤਾਂ ਇਹਨਾਂ ਨੂੰ ਜੈਨੂਅਨ ਕੋਸ ਮੰਗਵਾ ਕੇ ਵਰਕ ਪਰਮਿਟ ਤੇ ਉੱਥੇ ਭੇਜਿਆ ਸੀਗਾ। ਹਾਂ, ਜਦੋਂ ਇਹ ਉੱਥੇ ਗਏ ਨੇ ਤੇ ਗੌਰਮੈਂਟ ਨੇ ਰੂਲ ਚੇਂਜ ਕਰਨ ਕਰਕੇ ਉਹ ਕੰਪਨੀਆਂ ਬੰਦ ਕਰ ਦਿੱਤੀਆਂ। ਸਰ, ਇਹ ਸਾਡਾ ਕੀ ਕਸੂਰ ਆ? ਅਸੀਂ ਤਾਂ ਇਹਨਾਂ ਕੋਲ ਪੇਮੈਂਟ ਲੈ ਕੇ ਜਦੋਂ ਕੋਸ ਲੈਟਰ ਲਿਆ ਵਾ, ਅਸੀਂ ਤਾਂ ਪੇਮੈਂਟ ਅੱਗੇ ਦੇ ਦਿੱਤੀ ਯੂਕੇ ਦੇ ਵਿੱਚ ਕੰਪਨੀ ਨੂੰ। ਜਦੋਂ ਇਹਨਾਂ ਦਾ ਡਾਕੂਮੈਂਟ ਸਾਰੇ ਲਗਾ ਕੇ ਆਪਾਂ ਵੀਜ਼ਾ ਅਪਲਾਈ ਕੀਤਾ, ਸਰ, ਡਾਕੂਮੈਂਟ ਸਾਰੇ ਐਮਬੈਸੀ ਨੇ ਚੈੱਕ ਕੀਤੇ ਨਾ, ਡਾਕੂਮੈਂਟ ਤਾਂ ਸਾਰੇ ਜੈਨੂਅਨ ਸੀ। ਡਾਕੂਮੈਂਟ ਦੀ ਅਗਰ ਕੋਈ ਕਮੀ ਹੈ ਜਾਂ ਅਸੀਂ ਵੀਜ਼ਾ ਨਹੀਂ ਲਗਵਾ ਕੇ ਦਿੱਤਾ ਜਾਂ ਵੀਜ਼ਾ ਗਲਤ ਲਗਵਾ ਕੇ ਦਿੱਤਾ, ਫਿਰ ਅਸੀਂ ਕਸੂਰਵਾਰ ਆ। ਇਹ ਕਹਿ ਰਹੇ ਨੇ ਕਿ ਸਾਡੇ ਨਾਲ ਠੱਗੀ ਕੀਤੀ ਆ। ਅਗਰ ਸਰ ਠੱਗੀ ਕੀਤੀ ਹੁੰਦੀ ਤੇ ਪਹਿਲੇ ਨੰਬਰ ਤੇ ਇਹਨਾਂ ਦਾ ਵੀਜ਼ਾ ਹੀ ਨਾ ਲੱਗਦਾ, ਫਿਰ ਕਹਿ ਸਕਦੇ ਸੀ ਠੱਗੀ ਕੀਤੀ ਆ। ਔਰ ਦੂਜੀ ਚੀਜ਼ ਸਰ, ਅਗਰ ਠੱਗੀ ਕੀਤੀ ਆ ਤੇ ਹੁਣ ਤੱਕ ਇੰਗਲੈਂਡ ਦੇ ਵਿੱਚ ਕਿੱਦਾਂ ਕੰਮ ਕਰਦੇ ਪਏ ਆ? ਅਗਰ ਵੀਜ਼ਾ ਨਹੀਂ ਲੱਗਾ ਤੇ ਹੁਣ ਤੱਕ ਇੰਗਲੈਂਡ ਵਿੱਚ ਇੰਨਾ ਟਾਈਮ ਤੋਂ ਕਿੱਦਾਂ ਰਹਿੰਦੇ ਆ? ਔਰ ਦੂਜੀ ਗੱਲ ਸਰ, ਇਹਨਾਂ ਨਾਲ ਅਸੀਂ ਜਦੋਂ ਇਹਨਾਂ ਨੂੰ ਉੱਥੇ ਜੌਬ ਨਹੀਂ ਮਿਲੀ, ਅਸੀਂ ਇਹਨਾਂ ਨਾਲ ਪੂਰੀ ਕੋਆਪਰੇਟ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇਹਨਾਂ ਨੂੰ ਅਸੀਂ ਕਿਹਾ ਵੀ ਆ ਕਿ ਮੈਂ ਤੁਹਾਨੂੰ ਕਿਤੇ ਨਾ ਕਿਤੇ ਚਲੋ ਹੋਰ ਅਰੇਂਜਮੈਂਟ ਕਰਵਾ ਕੇ ਦਿੰਨੇ ਆ, ਥੋੜਾ ਸਬਰ ਕਰੋ। ਪਰ ਸਰ, ਇਹਨਾਂ ਸਬਰ ਕੀਤਾ ਹੀ ਨਹੀਂ, ਇਹਨਾਂ ਚੁੱਕ ਕੇ ਗੁਰਦਾਸਪੁਰ ਸਾਡੇ ਖਿਲਾਫ ਉਦੋਂ ਹੀ ਕੰਪਲੇਂਟ ਪਾਤੀ। ਤੇ ਸਰ, ਜਦੋਂ ਹੁਣ ਕੰਪਲੇਂਟ ਹੀ ਪਾਤੀ ਤੇ ਫਿਰ ਦੱਸੋ ਅਸੀਂ ਹੁਣ ਕੀ ਕਰਦੇ? ਅਸੀਂ ਇਹਨਾਂ ਨਾਲ ਕਾਫੀ ਵਾਰੀ ਇਹਨਾਂ ਨੂੰ ਗੱਲ ਕਹੀ ਸੀ ਵੀ ਆਪਾਂ ਕਿਸੇ ਹੋਰ ਕੰਪਨੀ 'ਚ ਗੱਲ ਕਰਕੇ ਤੇ ਤੁਹਾਨੂੰ ਉਧਰ ਐਡਜਸਟਮੈਂਟ ਕਰਾਉਂਦੇ ਆ, ਪਰ ਸਰ ਇਹਨਾਂ ਐਡਜਸਟਮੈਂਟ ਕਰਨ ਦਾ ਸਾਨੂੰ ਮੌਕਾ ਨਹੀਂ ਦਿੱਤਾ। ਉਦੋਂ ਤੋਂ ਪਹਿਲਾਂ ਹੀ ਇਹਨਾਂ ਨੇ ਉਦੋਂ ਹੀ 23/2/2024 ਦੇ ਵਿੱਚ ਇਹਨਾਂ ਗੁਰਦਾਸਪੁਰ ਸਾਡੇ ਖਿਲਾਫ ਪਿਛਲੇ ਸਾਲ ਹੀ ਕੰਪਲੇਂਟ ਕਰਤੀ ਸੀਗੀ। ਦੱਸੋ ਨਾ ਸਰ, ਇਹਦੇ ਵਿੱਚ ਹੁਣ ਸਾਡਾ ਕਸੂਰ ਕੀ ਆ? ਅਸੀਂ ਤਾਂ ਬਿਲਕੁਲ ਵੀਜ਼ਾ ਜੈਨੂਅਨ ਲਵਾਇਆ ਔਰ ਜੈਨੂਅਨ ਵੀਜ਼ੇ ਤੇ ਟਰੈਵਲ ਕਰਕੇ ਉੱਥੇ ਗਏ ਨੇ ਔਰ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ ਔਰ ਕੰਮ ਵੀ ਕਰਦੇ ਪਏ ਨੇ। ਫਰਾਡ ਤਾਂ ਤਾਂ ਸੀਗਾ ਵੀ ਸਰ ਅਗਰ ਅਸੀਂ ਇਹਨਾਂ ਕੋਲ ਪੈਸੇ ਲੈ ਲੈਂਦਾ, ਵੀਜ਼ਾ ਨਹੀਂ ਲਵਾਇਆ ਜਾਂ ਇੱਥੋਂ ਗਏ ਨਹੀਂ ਆ।
ਨਮਸਕਾਰ ਸਾਰਿਆਂ ਨੂੰ ਜੀ, ਮੈਂ ਅਰਜੁਨ ਸ਼ਰਮਾ। ਜਿਹੜੀ ਕੱਲ ਵਨੀਸ਼ ਕੌਰ ਤੇ ਉਹਦੇ ਹਸਬੈਂਡ ਜਿਹੜੇ ਸਾਡੇ ਕੋਲ ਯੂਕੇ 2023 ਵਿੱਚ ਗਏ ਸੀ, ਉਹਨਾਂ ਵੱਲੋਂ ਇੱਕ ਸੋਚ ਸਮਝ ਕੇ ਸਾਜ਼ਿਸ਼ ਦੇ ਤਹਿਤ ਸਾਡੇ ਅਗੇਂਸਟ FIR registered ਕਰਾਈ ਗਈ ਹੈ, ਜੋ ਕਿ ਬਿਲਕੁਲ ਹੀ ਝੂਠੀ ਆ। 2023 ਤੋਂ ਲੈ ਕੇ 2025 ਤੱਕ 2 ਸਾਲ ਤੋਂ ਉਹ ਬਹੁਤ ਵਧੀਆ ਸੈਟਲ ਤਰੀਕੇ ਨਾਲ ਕੰਮ ਕਰ ਰਹੇ ਆ। ਹਸਬੈਂਡ ਨੂੰ ਫੁੱਲ ਟਾਈਮ ਦਾ ਜੌਬ ਵਰਕ ਮਿਲਿਆ ਸੀ, ਬਟ ਯੂਕੇ ਗਵਰਨਮੈਂਟ the policies ਨੂੰ ਚੇਂਜ ਦੇ ਮੱਦੇਨਜ਼ਰ ਉਹਦੀ ਵਾਈਫ ਨੂੰ ਜੌਬ ਨਹੀਂ ਮਿਲ ਪਾਈ ਸੀਗੀ। ਹੁਣ ਉਹਨਾਂ ਨਵੀਂ ਕੋਸ ਲੈ ਕੇ ਆਪਣਾ ਕੰਮ ਕਰਨਾ ਸਟਾਰਟ ਕਰ ਦਿੱਤਾ ਹੈ ਔਰ 2 ਸਾਲ ਬਾਅਦ ਸਾਡੇ ਤੇ ਬਿਨਾਂ ਸਾਨੂੰ ਪੁੱਛੇ ਕੱਲ FIR registered ਕਰਾਈ ਗਈ ਆ। ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਡੇ ਪੱਖ ਦੀ ਵੀ ਜਾਂਚ ਕੀਤੀ ਜਾਵੇ ਔਰ ਸਾਡੇ ਨਾਲ ਨਿਆਂ ਕੀਤਾ ਜਾਵੇ। ਸ਼ੁਕਰੀਆ।